ਸਾਡੇ ਸਕੂਲ ਦੇ ਵਿੱਚ ਚੋਰੀ ਹੋਈ ਸੀ ਰਸੋਈ ਦੀ, ਜਿਸ ਵਿੱਚੋਂ ਸਿਲੰਡਰ, ਭੱਠੀ, ਮਿਕਸੀ, ਮੋਟਰ, ਇੱਕ ਨਵਾਂ ਸਟੀਲ ਦਾ ਕੁੱਕਰ ਅਤੇ ਹੋਰ ਕਈ ਸਮਾਨ ਜਿਹੜਾ ਕਿ ਚਾਲੀ ਪੰਜਾਹ ਹਜ਼ਾਰ ਦਾ ਬਣਦਾ ਹੈ, ਉਹ ਲੈ ਗਏ ਸੀ। ਅਸੀਂ ਉਸ ਤੋਂ ਬਾਅਦ ਥਾਣੇ ਵਿੱਚ, ਥਾਣਾ ਸਿਟੀ ਮਲੋਟ ਦੇ ਵਿੱਚ ਜਾ ਕੇ ਇਨਫੋਰਮੇਸ਼ਨ ਦਿੱਤੀ ਸਕੂਲ ਵੱਲੋਂ। ਉਸ ਤੋਂ ਬਾਅਦ ਅਸੀਂ ਕੱਲ੍ਹ ਐਤਵਾਰ ਯਾਨੀ ਐਫ ਆਰ ਆਈ ਵੀ ਦੇ ਕੇ ਆਏ ਸੀ। ਹੁਣ ਅੱਜ ਸਕੂਲ ਜਦੋਂ ਆਏ ਤਾਂ ਸਕੂਲ ਦੇ ਤਿੰਨ ਕਮਰੇ ਟੁੱਟੇ ਪਏ ਸੀ, ਜਿਸ ਦੇ ਵਿੱਚ ਸਾਡਾ ਕੋਈ ਲੱਖ ਰੁਪਏ ਦਾ ਸਮਾਨ ਜਿਹੜਾ ਉਹ ਲੈ ਗਏ। ਉਹਨਾਂ ਦੇ ਵਿੱਚ ਜਿਵੇਂ ਐਲ ਐਲ ਈ ਡੀ ਲੈ ਗਏ, ਜਿਹੜੇ ਕਿ ਕੈਮਰਿਆਂ ਦੇ ਰਿਕਾਰਡਿੰਗ ਹੁੰਦੀ ਹੈ, ਉਹ ਸਾਰਾ ਸਮਾਨ ਵੀ ਨਾਲ ਲੈ ਗਏ। ਹੋਰ ਇੱਕ ਡੀ ਡੀ ਵੀ ਆਰ, ਇੱਕ ਨਵੀਂ ਮੋਟਰ ਲਵਾਈ ਸੀ ਦੁਬਾਰਾ ਪਾਣੀ ਵਾਲੀ। ਪਹਿਲਾਂ ਇੱਕ ਮੋਟਰ ਲੈ ਗਏ, ਇੱਕ ਹੁਣ ਫਿਰ ਹੋਰ ਨਵੀਂ ਮੋਟਰ ਲੈ ਗਏ। ਦੋ ਸਾਊਂਡ ਸਿਸਟਮ ਸੀਗੇ ਸਾਡੇ ਸਵੇਰੇ ਪ੍ਰੇਅਰ ਕਰਾਉਣ ਲਈ, ਜਾਂ ਆਪਣਾ ਇੱਕ ਹੋਰ ਸੀਗਾ ਸਾਊਂਡ ਸਿਸਟਮ, ਜਾਂ ਸਾਡਾ ਸਮਾਨ ਦਾ ਜਿਹੜਾ ਦਫ਼ਤਰ ਦੇ ਵਿੱਚ ਅਸੀਂ ਗਰੋਸਰੀ ਰੱਖੀ ਹੋਈ ਸੀ ਅਲਮਾਰੀ ਦੇ ਵਿੱਚ, ਉਹ ਵੀ ਸਾਰਾ ਸਮਾਨ, ਪਹਿਲਾਂ ਛੇ ਸੱਤ ਹਜ਼ਾਰ ਦਾ ਕਰਿਆਨੇ ਦਾ ਸਮਾਨ ਸੀ ਜਿਹੜਾ, ਉਹ ਸਾਰੇ ਡੱਬੇ ਖਾਲੀ ਕਰ ਗਏ ਅਤੇ ਹੁਣ ਵਾਲੀ ਗਰੋਸਰੀ ਵੀ ਉਹ ਲੈ ਗਏ ਸਾਡਾ ਸਮਾਨ।
ਕਿੰਨਾ
ਕਿੰਨਾ ਕੁ ਸਮਾਨ ਮੰਨ ਲਓ ਬਣਦਾ ਟੋਟਲ ਜਮਾ?
ਕੋਈ ਆਈਡੀਆ ਲਾ ਲਈਏ ਤਾਂ ਲੱਖ ਸਵਾ ਲੱਖ ਦਾ ਸਮਾਨ ਹੈ ਜੀ।
ਹੂੰ।
ਉਹ ਸਵੇਰ ਦੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹੈਗਾ, ਕੋਈ ਪੁਲਿਸ ਪਹੁੰਚੀ ਹੈ ਮੌਕੇ ਤੇ?
ਅਸੀਂ ਸਵੇਰ ਦੇ ਹੁਣ ਆਈਡੀਆ ਕੋਈ ਦਸ ਗਿਆਰਾਂ ਵੱਜ ਗਏ ਨੇ, ਅਸੀਂ ਸਵੇਰੇ ਅੱਠ ਵਜੇ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਸੀ, ਪਰ ਅਜੇ ਤੱਕ ਕੋਈ ਨਹੀਂ ਆਇਆ।
ਪਹਿਲਾਂ ਚੋਰੀ ਹੋਈ ਸੀ, ਪਹਿਲਾਂ ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਇਸ ਤੇ?
ਨਾ ਜੀ ਨਾ, ਪਹਿਲਾਂ ਕੋਈ ਕਾਰਵਾਈ ਨਹੀਂ ਕੀਤੀ।
ਹੂੰ। ਕੀ ਤੁਸੀਂ ਆ ਕੇ ਦੇਖਿਆ, ਕਿਵੇਂ ਲੱਗਦਾ ਚੋਰ ਮੰਨ ਲਓ ਕਿੰਨੇ ਕੁ ਆਏ ਹੋਣਗੇ, ਕਿੰਨੇ ਕੁ ਦਿਨ ਆਏ ਆ, ਕਿੰਨੇ ਕੁ ਕਾਹਦੇ ਕਦੇ ਨਾਲ ਕੋਈ ਪੱਟਿਆ?
ਹੁਣ ਜੀ ਇਹ ਦੋ ਚਾਰ ਬੰਦਿਆਂ ਤੋਂ ਘੱਟ ਤਾਂ ਕੀ ਕੰਮ ਹੋ ਸਕਦਾ ਜੀ? ਅਕਸਰ ਕਿਸੇ ਨੇ ਸ- ਇੰਨਾ ਸਮਾਨ ਐਲ ਈ ਡੀ ਜਾਂ ਸਾਊਂਡ ਸਿਸਟਮ ਚੱਕਣੇ ਆ ਜਾਂ ਹੋਰ ਹੈ, ਇਹ ਤਾਂ ਕੋਈ ਇੱਕ ਅੱਧੇ ਬੰਦੇ ਦਾ ਕੰਮ ਤਾਂ ਹੈ ਨਹੀਂ ਜੀ।
ਹੂੰ।
ਹੁਣ ਬੰਦੇ ਦਾ
ਹੂੰ।
ਦੋ ਚਾਰ ਤੋਂ ਜ਼ਿਆਦਾ ਹੀ ਹੋ ਵੀ ਹੋ ਹੀ ਸਕਦੇ ਨੇ, ਜਾਂ ਕੋਈ ਸਾਧਨ ਲਿਆਏ ਹੁਣ ਕੋਈ।
ਕੋਈ ਚੌਂਕੀਦਾਰ ਦੀ ਪ੍ਰਬੰਧ ਕੋਈ ਹੁੰਦਾ ਸਕੂਲਾਂ 'ਚ ਜਾਂ ਕੋਈ ਮੰਨ ਲਓ?
ਨਹੀਂ ਜੀ, ਮਿਡਲ ਸਕੂਲਾਂ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੁੰਦਾ।
ਮੈਂ ਜੀ ਹਰਬੰਸ ਸਿੰਘ, ਸਰਪੰਚ ਪਿੰਡ ਸ਼ੇਖੂ ਤੋਂ ਬੋਲ ਰਿਹਾ ਜੀ। ਇਹ ਮਾਸਟਰ ਸਾਡੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਚੋਰੀ ਹੋਈ ਸੀ ਚੌਦਾਂ ਤਰੀਕ ਨੂੰ ਰਾਤ ਨੂੰ ਦੋ ਵੱਜ ਕੇ ਚੁਰੰਜਾ ਮਿੰਟ 'ਤੇ। ਸੁਬਾਹ ਮਾਸਟਰ ਜੀ ਨੇ ਮੈਨੂੰ ਫੋਨ ਕੀਤਾ ਜੀ। ਮੈਂ ਇਹਨਾਂ ਦੇ ਫੋਨ 'ਤੇ ਆ ਕੇ ਜਦੋਂ ਇੱਥੇ ਆ ਕੇ ਮੈਂ ਮੌਕਾ ਵੇਖਿਆ ਤੇ ਮੌਕੇ 'ਤੇ ਸਕੂਲ ਦਾ ਕਾਫੀ ਸਮਾਨ ਚੋਰੀ ਹੋ ਚੁੱਕਿਆ ਸੀ।
ਤਾਲਾ ਤੋੜ ਕੇ, ਸੱਬਲਾਂ ਨਾਲ ਸੈਂਟਰ ਲੋਕ ਤੋੜ ਕੇ ਕਾਫੀ ਸਮਾਨ ਚੋਰੀ ਕਰਕੇ ਚੋਰ ਲੈ ਗਏ। ਉਸ ਤੋਂ ਬਾਅਦ ਅਸੀਂ ਮੈਂ ਮਾਸਟਰ ਜੀ ਨੂੰ ਕਿਹਾ ਵੀ ਆਪਾਂ ਥਾਣੇ ਦਰਖਾਸਤ ਦੇਈਏ। ਅਸੀਂ ਜੀ ਮਾਸਟਰ ਜੀ ਨਾਲ ਜਾ ਕੇ ਥਾਣੇ ਦਰਖਾਸਤ ਦੇ ਕੇ ਆਏ। ਉਸ ਤੋਂ ਬਾਅਦ ਐਸਐਚਓ ਸਾਹਿਬ ਨਾਲ ਮੈਂ ਦੋ ਵਾਰ ਰਾਬਤਾ ਵੀ ਕਾਇਮ ਕੀਤਾ, ਫੋਨ ਵੀ ਕੀਤਾ, ਫੋਨ ਤੇ ਮੇਰੀ ਗੱਲ ਵੀ ਹੋਈ। ਮੈਂ ਕਿਹਾ ਜੀ ਬੰਦੇ ਤੁਹਾਨੂੰ ਬਾਏ ਨੇਮ ਅਸੀਂ ਦੱਸਦੇ ਆ, ਉਹ ਬੰਦਿਆਂ ਨੂੰ ਚੱਕੋ ਤੇ ਸਾਡਾ ਸਮਾਨ ਬਰਾਮਦ ਕਰਵਾ ਕੇ ਦਿਓ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਕੱਲ ਫਿਰ ਦੁਬਾਰਾ ਮੈਂ ਸਿਟੀ ਆਪ ਜਾ ਕੇ, ਨਾਲ ਮੇਰੇ ਨਾਲ ਮੇਰਾ ਭਰਾ ਹਰ ਹਰਨੇਕ ਸਿੰਘ ਬਰਾੜ ਤੇ ਮੈਂ ਆਪ ਖੁਦ ਜਾ ਕੇ ਅਸੀਂ ਰੀਡਰ ਸਾਹਿਬ ਨੂੰ ਮਿਲੇ। ਉਹਨਾਂ ਨੇ ਸਾਨੂੰ ਦੱਸਿਆ ਵੀ ਜਸਵਿੰਦਰ ਸਿੰਘ ਦੀ ਡਿਊਟੀ ਆ, ਉਹਨਾਂ ਨਾਲ ਰਾਬਤਾ ਕਾਇਮ ਕਰੋ। ਮੈਂ ਜਸਵਿੰਦਰ ਸਿੰਘ ਨੂੰ ਕੱਲ ਉੱਥੇ ਬੈਠੇ ਹੀ ਫੋਨ ਕੀਤਾ, ਮੈਨੂੰ ਉਹਨਾਂ ਨੇ ਇਹ ਜਵਾਬ ਦਿੱਤਾ, ਕਹਿੰਦੇ ਜੀ ਅਸੀਂ ਤਾਂ ਹੁਣ ਐਂਕਰ ਡਿਊਟੀ ਤੇ ਆ, ਸ਼ਾਮ ਨੂੰ ਦੇਖਾਂਗੇ। ਸ਼ਾਮ ਨੂੰ ਮੈਂ ਫੋਨ ਫੇਰ ਕੀਤਾ ਤੇ ਮੇਰੀ ਮੇਰਾ ਫੋਨ ਨਹੀਂ ਚੱਕਿਆ ਉਹਨਾਂ ਨੇ। ਰਾਤ ਨੂੰ ਫੇਰ ਸਕੂਲ ਦੇ ਵਿੱਚ ਚੋਰੀ ਹੋ ਗਈ। ਰਾਤ ਫੇਰ ਸਕੂਲ ਦੇ ਵਿੱਚ ਲੱਖ ਡੇਢ ਲੱਖ ਦਾ ਸਮਾਨ ਚੋਰੀ ਹੋ ਗਿਆ ਜੀ। ਹੁਣ ਸਵੇਰ ਦੇ ਫੇਰ ਅਸੀਂ ਤਾਂ ਅੱਠ ਵਜੇ ਦੇ ਬੈਠੇ ਇੱਥੇ, ਕੋਈ ਪੁਲਿਸ ਵਾਲਾ ਨਹੀਂ ਪਹੁੰਚਿਆ। ਐਸਐਚਓ ਸਾਹਿਬ ਨਾਲ ਦੋ ਵਾਰੀ ਗੱਲ ਹੋ ਗਈ, ਏਐਸਆਈ ਨਾਲ ਵੀ ਗੱਲ ਹੋ ਗਈ, ਮੁੰਸ਼ੀ ਨਾਲ ਵੀ ਗੱਲ ਹੋ ਗਈ, ਪਰ ਹਜੇ ਤੱਕ ਸਾਡੇ ਕੋਲ ਕੋਈ ਬੰਦਾ ਨਹੀਂ ਪਹੁੰਚਿਆ।